ਮੈਨੂੰ ਇਹ ਲੱਗਦਾ ਹੈ ਮੇਰੀ ਇੱਕ ਮਿੰਟ ਮੇਰੀ ਵਾ ਮੇਰੇ ਸਾਰੇ ਭਰਾਓ ਜੀ ਸਰ ਸਰ ਪਰਿਵਾਰ سے ملے گی ਆ ਪਹਿਲੀ ਗੱਲ ਤੇ ਇਹ ਹੈ ਕਿ ਜਿਸ ਪ੍ਰਕਾਰ ਇਸ ਬੱਚੀ ਦੇ ਨਾਲ ਸਲਵਜੋ ਦੀ क्रूरता ਵਰਤੀ ਗਈ ਹੈ ਅਗਰ ਸਮੇਂ ਰਹਿੰਦੇ ਪੁਲਿਸ ਜਿਹੜੀ ਹੈ ਉਹ ਜਾਗਰੂਕ ਹੁੰਦੀ ਅੱਜ ਪਰਿਵਾਰ ਦੇ ਮਨ ਦੇ ਅੰਦਰ ਇਹ ਇਸ ਗੱਲ ਦਾ ਕਸ਼ਟ ਹੈ ਇਸ ਗੱਲ ਦੀ ਪੀੜਾ ਹੈ ਔਰ ਰੋਸ਼ ਵੀ ਹੈਗਾ ਕਿ ਸਮੇਂ ਤੇ ਪੁਲਿਸ ਨੂੰ ਦਸਤਾ ਪੁਲਿਸ ਦੇ ਚਾਰ ਮਲਾਜ਼ਮ ਆਏ ਔਰ ਇਹ ਵੀ ਪਤਾ ਲੱਗ ਗਿਆ ਕਿ ਬੱਚੀ ਜਿਹੜੀ ਹੈ ਇਸ ਘਰ ਦੇ ਅੰਦਰ ਐਂਟਰ ਕੀਤੀ ਹੈ ਔਰ ਇੱਕ ਘੰਟਾ ਬੈਠਣ ਤੋਂ ਬਾਅਦ ਵੀ ਚਾਰ ਮਰਲੇ ਘਰ ਦੀ ਜਿਹੜੀ ਹੈ ਸਰਚ ਨਹੀਂ ਕਰ ਪਾਈ ਥੀ ਠੀਕੇ ਨਾਲ और उल्टा जिना दी बच्ची सी उना नु ये कह के चले गए कि सवेरे दात चले जावांगे ये किस प्रकार दी पुलिस है किस प्रकार दी राखी कर करेंगे ए और अगले दिन उसी घर तो लाश मिलदी है बच्ची दी नगर अवस्था से दो घंटे दो घंटे बाद अगर दो घंटे बाद वो लाश जिले मिलदी है ਪਤਾ ਨਹੀਂ ਖੁਦ ਇੱਕ ਕੋਈ ਬੇਟੀ ਸੀਪੀ ਹੋਏ ਉਹ ਵੀ ਕਿਸੇ ਦੀ ਭੈਣ ਹੈ ਕਿਸੇ ਦੀ ਬੇਟੀ ਹੈ ਇਤਨੀ ਵੀ ਲੱਜਾ ਨਹੀਂ ਹੈ ਪੰਜਾਬ ਪੁਲਿਸ ਚ ਕਿਹਾ ਕਿ ਉੱਥੇ ਮਹਿਲਾ ਪੁਲਿਸ ਆਣੀ ਚਾਹੀਦੀ ਸੀ ਮਹਿਲਾ ਪੁਲਿਸ ਦਾ ਨਾ ਹੋਣਾ ਇਹ ਸੰਵੇਦਨਹੀਨਤਾ ਦੱਸਦੇ ਨੇ ਕਿ ਆ ਸੀਪੀ ਨੂੰ ਫੋਰੀ ਤਰਤੇ ਤੇ ਆਉਣਾ ਨਹੀਂ ਚਾਹੀਦਾ ਸੀ ਸੀਪੀ ਦਾ ਨਜ਼ਾਰਤ ਰਹਿਣਾ ਔਰ 4 ਦਿਨ ਬਾਅਦ ਇੱਥੇ ਆਣਾ ਇਸ ਤੋਂ ਜ਼ਿਆਦਾ ਘਟਿਆ ਹੋਰ ਕੋਈ ਗੱਲ ਨਹੀਂ ਹੋ ਸਕਦੀ। ਹਮਮ। ਔਰ ਮੈਂ ਇੱਕ ਗੱਲ ਦੱਸਦਾ ਇਹ ਸਰਕਾਰ ਦੇ ਤਹਿਤ ਕੋਈ ਇੱਕ ਇਨਸੀਡੈਂਟ ਨਹੀਂ ਹੈ। ਜੀ। ਅਗਰ ਮੈਂ ਲੜੀਵਾਰ ਦੱਸਦਾ ਦੱਸਾਂ ਨਾ ਤੁਹਾਨੂੰ ਤੇ ਇੱਕ ਮਹੀਨੇ 'ਚ 13 ਬਲਤਕਾਰ ਹੋਏ ਨੇ। ਲੁਧਿਆਣਾ ਦੇ ਅੰਦਰ, ਫਜ਼ਿਲਕਾ ਦੇ ਅੰਦਰ, ਪਟਿਆਲਾ ਦੇ ਅੰਦਰ ਇਹ ਜਿਸ ਤਰੀਕੇ ਨਾਲ ਗੈਂਗ ਗੈਂਗਸਟਰ ਦੰਦ ਨਾਰੇ ਨੇ ਉਦਾਂ ਹੀ ਪੰਜਾਬ ਦੀਆਂ ਧੀਆਂ ਪੈਣਾ ਸੁਰੱਖਿਤ ਨਹੀਂ ਹੈ ਕੋਈ ਦਿਨ ਐਸਾ ਨਹੀਂ ਹੈ ਕੋਈ ਹਫਤਾ ਐਸਾ ਨਹੀਂ ਹੈ ਜਿਸ ਦਿਨ ਇਹ ਖਬਰ ਨਹੀਂ ਆਂਦੀ ਹੋਏ ਕਿ ਕਿਸੇ ਬੱਚੀ ਦੇ ਨਾਲ ਬਲੈਕਕਾਰ ਹੋ ਗਿਆ ਇਹ ਸਰਕਾਰ ਆਉਣ ਲੱਗਦਾ ਹੈ ਕਿ ਰਾਜਿਕ ਤੱਤਵਾਂ ਦੇ ਸਾਹਮਣੇ ਹਥਿਆਰ ਫੁੱਟ ਚੁਕੀ ਹੈ ਔਰ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਔਰ ਪਰਿਵਾਰ ਨੂੰ ਵੀ ਵਿਸ਼ਵਾਸ ਨਹੀਂ ਹੈ ਪਰਿਵਾਰ ਦੇ ਨੂੰ ਨੂੰ ਪ੍ਰੈਸ਼ਰਾਈਜ਼ ਕਰਨਾ ਪੁਲਿਸ ਨੂੰ ਬਚਾਨ ਦੀ ਕੋਸ਼ਿਸ਼ ਕਰਨਾ ਮੈਨੂੰ ਦੱਸੋ ਕੀ ਆ ਉਹ ਚਾਰ ਮਲਾਜਮਾਂ ਨੂੰ ਉਹਨਾਂ ਨੂੰ ਡਿਸਮਿਸ ਕਰਦੇ ਹੋ 21 ਪਰ ਹੈਗਾ ਸੀ ਜੇ ਤੁਸੀਂ ਉਸ ਪਰਿਵਾਰ ਨੂੰ ਉਸ ਮਾਂ ਦੇ ਵਾਲ ਦੇਖੋ ਉਸ ਨਾਨੀ ਵਾਲ ਦੇਖੋ ਆ ਕੇ ਉਹਨਾਂ ਦਾ ਪਰਿਵਾਰ ਉਜੜ ਗਿਆ ਇੱਕ ਸਾਲ ਪਹਿਲਾਂ ਉਹਨਾਂ ਆਪਣਾ ਪਤੀ ਗੋਇਆ ਅੱਜ ਆਪਣੀ ਧੀ ਖੋਤੀ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਮੁੰਡੇ ਤੇ ਕੁੜੀਆਂ 'ਚ ਫਰਕ ਕੋਈ ਨਹੀਂ ਇੱਕ ਪਾਸੇ ਅਸੀਂ ਕੰਜਗਾ ਦਾ ਪੂਜਨ ਕਰਦੇ ਆ ਦੂਜੇ ਪਾਸੇ 13 14 ਸਾਲ ਦੀ ਬੱਚੀ ਦੇ ਨਾਲ ਇਦਾਂ ਦਾ ਕ੍ਰਿਤ ਹੋ ਜਾਂਦਾ ਇਹ ਕੋਈ ਰਾਜਨੀਤੀ ਦਾ ਵੀ ਸਵਾਲ ਨਹੀਂ ਹੈ ਇਹ ਮਾਨ ਨੂੰ ਕੇਜਰੀਵਾਲ ਨੂੰ ਸਮਝ ਆਣੀ ਚਾਹੀਦੀ ਹੈ ਕਿ ਧੀਆਂ ਸੁਰੱਖਿਤ ਨਹੀਂ ਹੈ ਤੇ ਦਾ ਮਤਲਬ ਪਰਿਵਾਰ ਸੁਰੱਖਿਤ ਨਹੀਂ ਹੈ ਔਰ ਇਹ ਚਿੰਤਾ ਦਾ ਵਿਸ਼ੇ ਬਣ ਰਿਹਾ ਹੈ ਕਠੋਰ ਤੋਂ ਕਠੋਰ ਕਾਰਵਾਈ ਕਰਨੀ ਚਾਹੀਦੀ ਹੈ ਔਰ ਇਹ ਇਹਨੂੰ ਕੋਈ ਰਾਜਨੀਤਿਕ ਰੰਗ ਦੇਣ ਦਾ ਵੀ ਸਵਾਲ ਨਹੀਂ ਹੈ ਬੇਟੀਆਂ ਸਾਰਿਆਂ ਦੀਆਂ ਸੰਜੀਆਂ ਸਾਡੀਆਂ ਭੈਣਾਂ ਵੀ ਕਿਸ ਦੇ ਘਰ ਵਿਆਹੀਆਂ ਸਾਡੇ ਬੱਚੇ ਵੀ ਹੈਗੇ ਨੇ ਇਹਦੇ ਉੱਤੇ ਕੜੀ ਕਾਰਵਾਈ ਕਰਕੇ ਇਸ ਪਰਿਵਾਰ ਨੂੰ ਇਨਸਾਫ ਦਵਾਣਾ ਪਏਗਾ ਦੇਣਾ ਪਏਗਾ ਇਹ ਨਾ ਸੋਚਣ ਕਿ ਲੀਪਾ ਪੁੱਛੀ ਕਰਕੇ ਆਪਾਂ ਇਹਦੇ ਤੋਂ ਛੁਟਕਾਰਾ ਪਾ ਲਾਂਗੇ ਅੱਜ ਪੂਰਾ ਜਲੰਧਰ ਅੰਦੋਲੀਤਾ ਪੂਰਾ ਪੰਜਾਬ ਇਸ ਬੱਚੀ ਦੇ ਨਾਲ ਜੋ ਕੁਝ ਹੋਇਆ ਉਹਨੂੰ ਲੈ ਕੇ ਕਸ਼ਟ ਚ ਹੈ ਦੁੱਖ ਚ ਮੇਰਾ ਇਹ ਕਹਿਣਾ ਹੈ ਸੀਪੀ ਜਾਗੇ ਆਪਣਾ ਇਹ ਨਾਰੀ ਤત્વ ਜਗਾਏ ਆਪਣੀ ਮਾਂ ਨੂੰ ਜਗਾਏ ਅੰਦਰੋਂ ਕਿ ਮੈਂ ਵੀ ਕਿਸੇ ਦੀ ਮਾਂ ਹੋਣਾ ਮੈਂ ਵੀ ਕਿਸੇ ਦੀ ਬੇਟੀ ਆ ਮੇਰੇ ਸਾਰੇ ਅੱਡੀ ਵੱਡੀ ਮੈਨੂੰ ਤਾਂ ਲੱਗਦਾ ਸੀ ਕਿ ਸੀਪੀ ਜਿੱਤੇ ਖੁਦ ਮਹਿਲਾ ਹੋਏ ਉਹ ਦੂਸਰੀ ਮਹਿਲਾ ਦੇ ਦਰਦ ਨੂੰ ਨਾ ਸਮਝੇ ਉਹ ਬੱਚੀ ਨਗਨ ਅਵਸਥਾ 'ਚ ਪਈ ਰਹੇ ਔਰ ਕੋਈ ਮਹਿਲਾ ਨਾ ਹੋਤੇ ਹੋਏ ਇਸ ਤੋਂ ਜ਼ਿਆਦਾ ਸ਼ਰਮ ਦੀ ਗੱਲ ਇਸ ਸਰਕਾਰ ਲਈ ਨਹੀਂ ਹੈ ਕਿਤੇ ਨੇ ਇਹਨਾਂ ਦੇ ਮੰਤਰੀ ਕਿਤੇ ਨੇ ਇਹਨਾਂ ਦੇ ਵਿਧਾਇਕ ਕਿਆ ਉਹ ਇਹ ਇੰਨੀ ਗੱਲ ਕਾਫੀ ਨਹੀਂ ਹੈ ਇਨਾ ਸਾਰਿਆਂ ਨੂੰ ਸਸਪੈਂਡ ਕਰਨ ਲਈ ਡਿਸਮਿਸ ਕਰਨ ਲਈ ਕਿ ਇੱਕ 13-14 ਸਾਲ ਦੀ ਬੱਚੀ ਦੇ ਇਸ ਇਸ ਪ੍ਰਕਾਰ ਦੇ ਇਨਸੀਡੈਂਟ ਤੇ ਮਹਿਲਾ ਪੁਲਿਸ ਹੀ ਨਾ ਆਏ ਅੱਜ ਕੀ ਕਰ ਰਹੇ ਨੇ ਦੇ ਇਥੇ ਅੱਜ 300 ਬੰਦਾ ਲਗਾਇਆ ਇਥੇ ਉਹਨਾਂ ਦਾ ਵੀ ਘਰ ਉਜੜ ਗਿਆ ਉਹਨਾਂ ਨੇ ਤੇ ਬੱਚੀ ਖੋਤੀ ਅੱਜ ਉਹਨਾਂ ਦੀ ਆਸ ਕੇਵਲ ਇਹ ਹੈ ਕਿ ਜਿਸ ਬੰਦੇ ਨੇ ਇਹ ਕ੍ਰਿਤ ਕੀਤਾ ਉਹ ਫਾਂਸੀ ਤੱਕ ਜਾਏ ਬਿਲਕੁਲ ਔਰ ਸਰਕਾਰ ਨੂੰ ਇਦੇ ਅੰਦਰ ਗੰਭੀਰਤਾ ਨਾਲ ਕਾਰਵਾਈ ਕਰਨੀ ਚਾਹੀਦੀ ਫਾਸਟੈਕਟ ਚਾਰ ਦਿਨ ਬਾਅਦ ਕਮਿਸ਼ਨਰ ਆਉਂਦੇ ਨੇ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਮੈਨੂੰ ਲੱਗਦਾ ਕਿ ਅੱਜ ਉਹਨਾਂ ਦੇ ਘਰ ਭੋਗ ਦਾ ਸ਼ੁਰੂਆਤ ਹੈ ਕੱਲ ਉਹਨਾਂ ਦਾ ਜਿਲੇ ਪਾਰਟ ਹੋ ਜਾਂਦਾ ਅਗਰ ਉਹ ਉਹਨੂੰ ਪੁਲਿਸ ਤੇ ਕਾਰਵਾਈ ਨਹੀਂ ਕਰਦੇ ਪਰਿਵਾਰ ਕੀ ਪੂਰਾ ਸਮਾਜ ਉਹਨਾਂ ਦੇ ਨਾਲ ਖੜਾ ਹੈ ਜਿੰਨੀ ਦੇਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਹਨੋਂ ਤੱਕ ਅਗਰ ਕੋਈ ਸੰਘਰਸ਼ ਵੀ ਕਰਨਾ ਪੈਂਦਾ ਤੇ ਅਸੀਂ ਸੰਘਰਸ਼ ਲਈ ਵੀ ਤਿਆਰ